ਭਾਵੇਂ ਦੇਸ਼ 'ਚ ਕਈ ਇਹੋ ਜਿਹੇ ਕਲਾਕਾਰ ਨੇ ਜੋ ਮੂਰਤੀਆਂ ਬਣਾਉਂਦੇ ਨੇ, ਭਾਵੇਂ ਉਹ ਮਿੱਟੀ, ਪੱਥਰ ਜਾਂ ਕਿਸੇ ਹੋਰ ਸਮੱਗਰੀ ਨਾਲ ਬਣੀਆਂ ਹੋਣ, ਪਰ ਇੰਦੌਰ ਦੇ ਇਸ ਕਲਾਕਾਰ ਦੀਆਂ ਮੂਰਤੀਆਂ ਵੀ ਅਨੋਖੇ, ਵਿਲੱਖਣ ਅਤੇ ਉਹ ਬਹੁਤ ਹੀ ਆਕਰਸ਼ਕ ਤੇ ਮਨਮੋਹਕ ਦੀਆਂ ਬਣੀਆਂ ਹੋਈਆਂ ਨੇ। ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਇਹ ਸਾਰੀਆਂ ਮੂਰਤੀਆਂ ਜਾਂ ਹੋਰ ਕਲਾਕ੍ਰਿਤੀਆਂ ਕਿਸੇ ਹੋਰ ਧਾਤੂ ਦੇ ਨਾਲ ਬਣੀਆਂ ਹੋਈਆਂ ਨੇ। ਜੀ ਹਾਂ, Scrap ਮੈਟਲ ਦੇ ਨਾਲ ਇਹ ਮੂਰਤੀਆਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ, ਜੋ ਅਸੀਂ ਬਾਹਰ ਸੁੱਟ ਦਿੰਦੇ ਨੇ, ਉਸ ਦੇ ਨਾਲ ਹੀ ਇਸ ਵਿਅਕਤੀ ਨੇ ਇਸ ਮੂਰਤੀ ਨੂੰ ਬਣਾਇਆ ਹੈ। ਪਹਿਲੀ ਨਜ਼ਰ 'ਚ ਤੁਸੀਂ ਇਹ ਨਹੀਂ ਸਮਝ ਸਕੋਗੇ ਕਿ ਇਹ Scrap ਮੈਟਲ ਦੇ ਬਣੇ ਹੋਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੌਜਵਾਨਾਂ ਨੂੰ ਰੋਜ਼ਗਾਰ ਲਈ ਵੱਖ-ਵੱਖ ਤਰ੍ਹਾਂ ਦੇ ਸਟਾਰਟਅਪ ਖੋਲ੍ਹਣ ਦੀ ਸਲਾਹ ਦਿੱਤੀ ਹੋਈ ਸੀ। ਅਜਿਹੇ 'ਚ ਨੌਜਵਾਨ ਵੱਲੋਂ ਵੱਖ-ਵੱਖ ਤਰ੍ਹਾਂ ਦੇ ਸਟਾਰਟਅਪ ਖੋਲ੍ਹੇ ਜਾ ਰਹੇ ਨੇ ਅਤੇ ਇਹ ਕਾਫੀ ਸਫਲ ਵੀ ਹੋ ਰਹੇ ਨੇ। ਇਸੇ ਸੰਦਰਭ 'ਚ ਇੰਦੌਰ ਦੇ ਰਹਿਣ ਵਾਲੇ ਇੱਕ ਨੌਜਵਾਨ ਦੇਵਲ ਸ਼ਰਮਾ ਨੇ Scrap ਰਾਹੀਂ ਵੱਖ-ਵੱਖ ਤਰ੍ਹਾਂ ਦੀਆਂ ਮੂਰਤੀਆਂ ਬਣਾਈਆਂ ਨੇ, ਜੋ ਦੇਸ਼ ਭਰ 'ਚ ਕਾਫੀ ਮਸ਼ਹੂਰ ਹੋ ਰਹੀਆਂ। ਇਸ ਸੰਦਰਭ 'ਚ ਇੰਦੌਰ 'ਚ ਰਹਿਣ ਵਾਲੇ ਨੌਜਵਾਨ ਨੇ ਹਾਲ ਹੀ 'ਚ ਨੂੰ hanuman ji ਦੀ ਮੂਰਤੀ ਬਣਾ ਰਹੇ ਨੇ। ਇਹ ਮੂਰਤੀ ਲਗਭਗ ਤਿਆਰ ਹੈ ਅਤੇ ਦੇਖਣ 'ਚ ਕਾਫੀ ਆਕਰਸ਼ਕ ਵੀ ਹੈ। ਇੰਦੌਰ ਦੇ ਰਹਿਣ ਵਾਲੇ ਮਕੈਨੀਕਲ ਇੰਜੀਨੀਅਰ ਦੇਵਲ ਵਰਮਾ ਦੋ ਹਜ਼ਾਰ ਸਤਾਰਾਂ ਤੋਂ ਆਪਣਾ ਸਟਾਰਟਅਪ ਚਲਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਸਟਾਰਟਅਪ ਆਪ ਬਾਰੇ ਪਤਾ ਲੱਗਣ ਤੋਂ ਪਹਿਲਾਂ ਹੀ ਉਸਨੇ ਇਸ ਨੂੰ ਸ਼ੁਰੂ ਕਰ ਦਿੱਤਾ ਸੀ। ਹੁਣ ਤੱਕ ਉਸਨੇ ਕਈ ਤਰ੍ਹਾਂ ਦੀਆਂ ਮੂਰਤੀਆਂ ਅਤੇ ਕਲਾਕ੍ਰਿਤੀਆਂ ਬਣਾਈਆਂ ਨੇ। ਹਾਥੀ, ਮੋਰ, ਤੋਤਾ, ਗਿਟਾਰ, ਬਾਜ ਆਦਿ ਕਈ ਤਰ੍ਹਾਂ ਦੇ ਜਾਨਵਰ ਅਤੇ ਪੰਛੀਆਂ ਦੀਆਂ ਮੂਰਤੀਆਂ ਬਣਾਈਆਂ ਗਈਆਂ ਨੇ। ਭਾਰਤ ਦਾ ਨਕਸ਼ਾ ਵੀ ਦੇਖਣ ਯੋਗ ਹੈ ਅਤੇ ਉਸ ਦੀਆਂ ਕਲਾਕ੍ਰਿਤੀਆਂ 'ਚ ਕਈ ਤਰ੍ਹਾਂ ਦੇ ਮਾਸਕ ਵੀ ਸ਼ਾਮਲ ਨੇ। ਦੱਸ ਦੇਵਾਂ ਕਿ ਗੁਜਰਾਤ ਦੇ ਰਹਿਣ ਵਾਲੇ ਇੱਕ ਵਪਾਰੀ ਨੇ ਸੋਸ਼ਲ ਮੀਡੀਆ ਰਾਹੀਂ ਦੇਵਲ ਨੂੰ ਲੱਭ ਲਿਆ ਅਤੇ ਉਸ ਨੂੰ hanuman ji ਦੀ ਮੂਰਤੀ ਬਣਾਉਣ ਦਾ ਆਦੇਸ਼ ਦਿੱਤਾ। ਹਾਲਾਂਕਿ ਉਹਨਾਂ ਨੇ ਕਈ ਤਰ੍ਹਾਂ ਦੀਆਂ ਮੂਰਤੀਆਂ ਬਣਾਈਆਂ ਨੇ, ਪਰ hanuman ji ਦੀ ਮੂਰਤੀ ਬਣਾਉਣਾ ਉਹਨਾਂ ਲਈ ਇੱਕ ਚੁਣੌਤੀਪੂਰਨ ਸੀ। ਇਸ ਕਾਰੋਬਾਰੀ ਨੇ ਆਪਣੇ ਰੈਸਟੋਰੈਂਟ 'ਚ hanuman ji ਦੀ ਮੂਰਤੀ ਲਗਾਉਣ ਦਾ ਆਰਡਰ ਦਿੱਤਾ ਸੀ। ਮੂਰਤੀ ਲਗਭਗ ਤਿਆਰ ਹੈ। ਦੇਵਲ ਵਰਮਾ ਦਾ ਕਹਿਣਾ ਹੈ ਕਿ ਉਸਨੇ ਵੱਡੀ ਚੁਣੌਤੀ ਸੀ ਕਿਉਂਕਿ ਮੂਰਤੀ ਦਾ ਚਿਹਰਾ ਬਣਾਉਣਾ ਇੰਨਾ ਆਸਾਨ ਨਹੀਂ ਸੀ। ਆਰਡਰ ਮਿਲਣ ਤੋਂ ਬਾਅਦ ਕਰੀਬ ਦੋ ਤਿੰਨ ਮਹੀਨਿਆਂ 'ਚ ਡਿਜ਼ਾਈਨ ਨੂੰ ਅੰਤਿਮ ਰੂਪ ਦਿੱਤਾ ਗਿਆ। ਇਸ ਤੋਂ ਬਾਅਦ hanuman ji ਦੀ ਮੂਰਤੀ ਸਥਾਪਿਤ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਚੂੜੇ ਲਿਆਂਦੇ ਗਏ। hanuman ji ਦੀ ਮੂਰਤੀ ਬਣਾਉਣ 'ਚ ਲਗਭਗ ਇੱਕ ਸਾਲ ਦਾ ਸਮਾਂ ਲੱਗਿਆ। hanuman ji ਦੀ ਮੂਰਤੀ ਬਣਾਉਣ ਲਈ ਲਗਭਗ ਤਿੰਨ ਸੌ ਪੰਜਾਹ ਕਿਲੋ Scrap ਦੀ ਵਰਤੋਂ ਕੀਤੀ ਜਾਂਦੀ ਹੈ। ਚਾਰ ਲੋਕਾਂ ਦੀ ਟੀਮ ਨੇ hanuman ji ਦੀ ਇਹ ਮੂਰਤੀ ਬਣਾਈ ਹੈ। ਦੇਵਲ ਵਰਮਾ ਦਾ ਕਹਿਣਾ ਹੈ ਕਿ ਉਹ ਹਨੂਮਾਨ ਦਾ ਭਗਤ ਹੈ ਅਤੇ ਅਚਾਨਕ ਗੋਧਰਾ ਦੇ ਰਹਿਣ ਵਾਲੇ ਇੱਕ ਵਪਾਰੀ ਨੇ ਉਹਨਾਂ ਨੂੰ hanuman ji ਦੀ ਮੂਰਤੀ ਬਣਾਉਣ ਦਾ ਆਰਡਰ ਦੇ ਦਿੱਤਾ। ਉਸ ਦਾ ਕਹਿਣਾ ਹੈ ਕਿ ਉਸਨੇ ਵੱਖ-ਵੱਖ ਤਰ੍ਹਾਂ ਦੇ ਸਕ੍ਰੈਪਾਂ ਦੀ ਵਰਤੋਂ ਕਰਕੇ ਮੂਰਤੀ ਬਣਾਈਆਂ ਨੇ ਅਤੇ Scrap ਤੋਂ ਬਣੀਆਂ ਮੂਰਤੀਆਂ ਸਾਲਾਂ ਤੋਂ ਚੱਲਦੀਆਂ ਨੇ ਅਤੇ ਉਹਨਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ। ਭਾਵੇਂ ਦੇਸ਼ 'ਚ ਕਈ ਇਹੋ ਜਿਹੇ ਕਲਾਕਾਰ ਨੇ ਜੋ ਮੂਰਤੀਆਂ ਬਣਾਉਂਦੇ ਨੇ, ਭਾਵੇਂ ਉਹ ਮਿੱਟੀ, ਪੱਥਰ ਜਾਂ ਕਿਸੇ ਹੋਰ ਸਮੱਗਰੀ ਨਾਲ ਬਣੀਆਂ ਹੋਣ, ਪਰ ਇੰਦੌਰ ਦੇ ਇਸ ਕਲਾਕਾਰ ਦੀਆਂ ਮੂਰਤੀਆਂ ਵੀ ਅਨੋਖੇ, ਵਿਲੱਖਣ ਅਤੇ ਉਹ ਬਹੁਤ ਹੀ ਆਕਰਸ਼ਕ ਤੇ ਮਨਮੋਹਕ ਦੀਆਂ ਬਣੀਆਂ ਹੋਈਆਂ ਨੇ। ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਇਹ ਸਾਰੀਆਂ ਮੂਰਤੀਆਂ ਜਾਂ ਹੋਰ ਕਲਾਕ੍ਰਿਤੀਆਂ ਕਿਸੇ ਹੋਰ ਧਾਤੂ ਦੇ ਨਾਲ ਬਣੀਆਂ ਹੋਈਆਂ ਨੇ। ਜੀ ਹਾਂ, Scrap ਮੈਟਲ ਦੇ ਨਾਲ ਇਹ ਮੂਰਤੀਆਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ, ਜੋ ਅਸੀਂ ਬਾਹਰ ਸੁੱਟ ਦਿੰਦੇ ਨੇ, ਉਸ ਦੇ ਨਾਲ ਹੀ ਇਸ ਵਿਅਕਤੀ ਨੇ ਇਸ ਮੂਰਤੀ ਨੂੰ ਬਣਾਇਆ ਹੈ। ਪਹਿਲੀ ਨਜ਼ਰ 'ਚ ਤੁਸੀਂ ਇਹ ਨਹੀਂ ਸਮਝ ਸਕੋਗੇ ਕਿ ਇਹ Scrap ਮੈਟਲ ਦੇ ਬਣੇ ਹੋਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੌਜਵਾਨਾਂ ਨੂੰ ਰੋਜ਼ਗਾਰ ਲਈ ਵੱਖ-ਵੱਖ ਤਰ੍ਹਾਂ ਦੇ ਸਟਾਰਟਅਪ ਖੋਲ੍ਹਣ ਦੀ ਸਲਾਹ ਦਿੱਤੀ ਹੋਈ ਸੀ। ਅਜਿਹੇ 'ਚ ਨੌਜਵਾਨ ਵੱਲੋਂ ਵੱਖ-ਵੱਖ ਤਰ੍ਹਾਂ ਦੇ ਸਟਾਰਟਅਪ ਖੋਲ੍ਹੇ ਜਾ ਰਹੇ ਨੇ ਅਤੇ ਇਹ ਕਾਫੀ ਸਫਲ ਵੀ ਹੋ ਰਹੇ ਨੇ। ਇਸੇ ਸੰਦਰਭ 'ਚ ਇੰਦੌਰ ਦੇ ਰਹਿਣ ਵਾਲੇ ਇੱਕ ਨੌਜਵਾਨ ਦੇਵਲ ਸ਼ਰਮਾ ਨੇ Scrap ਰਾਹੀਂ ਵੱਖ-ਵੱਖ ਤਰ੍ਹਾਂ ਦੀਆਂ ਮੂਰਤੀਆਂ ਬਣਾਈਆਂ ਨੇ, ਜੋ ਦੇਸ਼ ਭਰ 'ਚ ਕਾਫੀ ਮਸ਼ਹੂਰ ਹੋ ਰਹੀਆਂ। ਇਸ ਸੰਦਰਭ 'ਚ ਇੰਦੌਰ 'ਚ ਰਹਿਣ ਵਾਲੇ ਨੌਜਵਾਨ ਨੇ ਹਾਲ ਹੀ 'ਚ ਨੂੰ hanuman ji ਦੀ ਮੂਰਤੀ ਬਣਾ ਰਹੇ ਨੇ। ਇਹ ਮੂਰਤੀ ਲਗਭਗ ਤਿਆਰ ਹੈ ਅਤੇ ਦੇਖਣ 'ਚ ਕਾਫੀ ਆਕਰਸ਼ਕ ਵੀ ਹੈ। ਇੰਦੌਰ ਦੇ ਰਹਿਣ ਵਾਲੇ ਮਕੈਨੀਕਲ ਇੰਜੀਨੀਅਰ ਦੇਵਲ ਵਰਮਾ ਦੋ ਹਜ਼ਾਰ ਸਤਾਰਾਂ ਤੋਂ ਆਪਣਾ ਸਟਾਰਟਅਪ ਚਲਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਸਟਾਰਟਅਪ ਆਪ ਬਾਰੇ ਪਤਾ ਲੱਗਣ ਤੋਂ ਪਹਿਲਾਂ ਹੀ ਉਸਨੇ ਇਸ ਨੂੰ ਸ਼ੁਰੂ ਕਰ ਦਿੱਤਾ ਸੀ। ਹੁਣ ਤੱਕ ਉਸਨੇ ਕਈ ਤਰ੍ਹਾਂ ਦੀਆਂ ਮੂਰਤੀਆਂ ਅਤੇ ਕਲਾਕ੍ਰਿਤੀਆਂ ਬਣਾਈਆਂ ਨੇ। ਹਾਥੀ, ਮੋਰ, ਤੋਤਾ, ਗਿਟਾਰ, ਬਾਜ ਆਦਿ ਕਈ ਤਰ੍ਹਾਂ ਦੇ ਜਾਨਵਰ ਅਤੇ ਪੰਛੀਆਂ ਦੀਆਂ ਮੂਰਤੀਆਂ ਬਣਾਈਆਂ ਗਈਆਂ ਨੇ। ਭਾਰਤ ਦਾ ਨਕਸ਼ਾ ਵੀ ਦੇਖਣ ਯੋਗ ਹੈ ਅਤੇ ਉਸ ਦੀਆਂ ਕਲਾਕ੍ਰਿਤੀਆਂ 'ਚ ਕਈ ਤਰ੍ਹਾਂ ਦੇ ਮਾਸਕ ਵੀ ਸ਼ਾਮਲ ਨੇ। ਦੱਸ ਦੇਵਾਂ ਕਿ ਗੁਜਰਾਤ ਦੇ ਰਹਿਣ ਵਾਲੇ ਇੱਕ ਵਪਾਰੀ ਨੇ ਸੋਸ਼ਲ ਮੀਡੀਆ ਰਾਹੀਂ ਦੇਵਲ ਨੂੰ ਲੱਭ ਲਿਆ ਅਤੇ ਉਸ ਨੂੰ hanuman ji ਦੀ ਮੂਰਤੀ ਬਣਾਉਣ ਦਾ ਆਦੇਸ਼ ਦਿੱਤਾ। ਹਾਲਾਂਕਿ ਉਹਨਾਂ ਨੇ ਕਈ ਤਰ੍ਹਾਂ ਦੀਆਂ ਮੂਰਤੀਆਂ ਬਣਾਈਆਂ ਨੇ, ਪਰ hanuman ji ਦੀ ਮੂਰਤੀ ਬਣਾਉਣਾ ਉਹਨਾਂ ਲਈ ਇੱਕ ਚੁਣੌਤੀਪੂਰਨ ਸੀ। ਇਸ ਕਾਰੋਬਾਰੀ ਨੇ ਆਪਣੇ ਰੈਸਟੋਰੈਂਟ 'ਚ hanuman ji ਦੀ ਮੂਰਤੀ ਲਗਾਉਣ ਦਾ ਆਰਡਰ ਦਿੱਤਾ ਸੀ। ਮੂਰਤੀ ਲਗਭਗ ਤਿਆਰ ਹੈ। ਦੇਵਲ ਵਰਮਾ ਦਾ ਕਹਿਣਾ ਹੈ ਕਿ ਉਸਨੇ ਵੱਡੀ ਚੁਣੌਤੀ ਸੀ ਕਿਉਂਕਿ ਮੂਰਤੀ ਦਾ ਚਿਹਰਾ ਬਣਾਉਣਾ ਇੰਨਾ ਆਸਾਨ ਨਹੀਂ ਸੀ। ਆਰਡਰ ਮਿਲਣ ਤੋਂ ਬਾਅਦ ਕਰੀਬ ਦੋ ਤਿੰਨ ਮਹੀਨਿਆਂ 'ਚ ਡਿਜ਼ਾਈਨ ਨੂੰ ਅੰਤਿਮ ਰੂਪ ਦਿੱਤਾ ਗਿਆ। ਇਸ ਤੋਂ ਬਾਅਦ hanuman ji ਦੀ ਮੂਰਤੀ ਸਥਾਪਿਤ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਚੂੜੇ ਲਿਆਂਦੇ ਗਏ। hanuman ji ਦੀ ਮੂਰਤੀ ਬਣਾਉਣ 'ਚ ਲਗਭਗ ਇੱਕ ਸਾਲ ਦਾ ਸਮਾਂ ਲੱਗਿਆ। hanuman ji ਦੀ ਮੂਰਤੀ ਬਣਾਉਣ ਲਈ ਲਗਭਗ ਤਿੰਨ ਸੌ ਪੰਜਾਹ ਕਿਲੋ Scrap ਦੀ ਵਰਤੋਂ ਕੀਤੀ ਜਾਂਦੀ ਹੈ। ਚਾਰ ਲੋਕਾਂ ਦੀ ਟੀਮ ਨੇ hanuman ji ਦੀ ਇਹ ਮੂਰਤੀ ਬਣਾਈ ਹੈ। ਦੇਵਲ ਵਰਮਾ ਦਾ ਕਹਿਣਾ ਹੈ ਕਿ ਉਹ ਹਨੂਮਾਨ ਦਾ ਭਗਤ ਹੈ ਅਤੇ ਅਚਾਨਕ ਗੋਧਰਾ ਦੇ ਰਹਿਣ ਵਾਲੇ ਇੱਕ ਵਪਾਰੀ ਨੇ ਉਹਨਾਂ ਨੂੰ hanuman ji ਦੀ ਮੂਰਤੀ ਬਣਾਉਣ ਦਾ ਆਰਡਰ ਦੇ ਦਿੱਤਾ। ਉਸ ਦਾ ਕਹਿਣਾ ਹੈ ਕਿ ਉਸਨੇ ਵੱਖ-ਵੱਖ ਤਰ੍ਹਾਂ ਦੇ ਸਕ੍ਰੈਪਾਂ ਦੀ ਵਰਤੋਂ ਕਰਕੇ ਮੂਰਤੀ ਬਣਾਈਆਂ ਨੇ ਅਤੇ Scrap ਤੋਂ ਬਣੀਆਂ ਮੂਰਤੀਆਂ ਸਾਲਾਂ ਤੋਂ ਚੱਲਦੀਆਂ ਨੇ ਅਤੇ ਉਹਨਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ।